ਹਾਂਜੀ, ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ ਕੀ। ਮੇਰੇ ਵੀਰੋ, ਮੇਰੀ ਵੀਡੀਓ ਦੇ ਥੱਲੇ ਨਾ ਬੱਬੂ ਮਾਨ ਦਾ ਇੱਕ ਨਵਾਂ ਗਾਣਾ ਆਇਆ, ਉਹਦੇ ਟਾਈਟਲ ਦਾ ਸਕਰੀਨਸ਼ਾਟ ਲੱਗਾ, ਉਹਨੂੰ ਪੜ੍ਹੋ, ਕਾਲੀ ਦੀਵਾਲੀ। ਮੈਂ ਤਾਂ ਕਨਫਿਊਜ਼ ਹੋਇਆ ਪਿਆ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਪਈ ਕਿ ਬੱਬੂ ਮਾਨ ਠੀਕ ਹੈ ਜਾਂ ਫਿਰ ਸਿੱਖ ਪ੍ਰਚਾਰਕ ਠੀਕ ਨੇ, ਕਿਉਂਕਿ ਜਦੋਂ ਵੀ ਅਸੀਂ ਸਿੱਖ ਪ੍ਰਚਾਰਕਾਂ ਨੂੰ ਸੁਣਦੇ ਹਾਂ, ਉਹ ਬੜਾ ਸਿੱਧਾ ਕਲੀਅਰ ਕਹਿੰਦੇ ਨੇ ਵੀ ਸਿੱਖ ਧਰਮ ਇੱਕ ਵੱਖਰੀ ਕੌਮ ਹੈ, ਸਾਡਾ ਵੱਖਰਾ ਸਿਧਾਂਤ ਹੈ। ਦੀਵਾਲੀ, ਕਰਵਾ ਚੌਥ, ਰੱਖੜੀ ਸਿੱਖਾਂ ਦੇ ਤਿਉਹਾਰ ਨਹੀਂ ਹੈਗੇ, ਇਹ ਹਿੰਦੂਆਂ ਦੇ ਤਿਉਹਾਰ ਹੈ, ਹਿੰਦੂਆਂ ਨੂੰ ਮੁਬਾਰਕ। ਮੈਂ ਸਿੱਖ ਪ੍ਰਚਾਰਕਾਂ ਦੀ ਇਸ ਗੱਲ ਨਾਲ 200% ਐਗਰੀ ਕਰਦਾ ਹਾਂ। ਸੋ ਮੈਂ ਬੱਬੂ ਮਾਨ ਨੂੰ ਇੱਥੇ ਦੱਸ ਦੇਣਾ ਚਾਹੂੰਗਾ ਕਿ ਭਾਈ, ਤੂੰ ਸਿੱਖ ਕਮਿਊਨਿਟੀ ਤੋਂ ਆਉਂਦਾ ਆ, ਤੈਨੂੰ ਕੋਈ ਵੀ ਰੋਸ ਹੈਗਾ ਆ, ਠੀਕ ਆ, ਤੂੰ ਆਪਣੇ ਧਰਮ ਦੇ ਤਿਉਹਾਰ ਕਾਲੇ ਮਨਾ, ਗੁਰਪੁਰਬ ਕਾਲਾ ਮਨਾ, ਬੰਦੀ ਛੋੜ ਦਿਵਸ ਕਾਲਾ ਮਨਾ, ਤੈਨੂੰ ਕੋਈ ਨਹੀਂ ਰੋਕਦਾ। ਜਦੋਂ ਤੁਹਾਡੇ ਪ੍ਰਚਾਰਕਾਂ ਦੇ ਮੁਤਾਬਕ, ਜ਼ਿਆਦਾ ਬੱਬੂ ਮਾਨ ਆਪਣੇ ਪ੍ਰਚਾਰਕਾਂ ਨੂੰ ਗਲਤ ਸਾਬਤ ਕਰੇ ਵੀਡੀਓ ਪਾ ਕੇ, ਠੀਕ ਹੈ, ਕਿ ਸਾਡੇ ਪ੍ਰਚਾਰਕ ਗਲਤ ਨੇ, ਲੇਕਿਨ ਅਗਰ ਤੂੰ ਰੋਸ ਵਜੋਂ ਹਿੰਦੂਆਂ ਦੀ ਦੀਵਾਲੀ ਕਾਲੀ ਮਨਾਣੀ ਹੈ ਤਾਂ ਫਿਰ ਇਹ ਕਲੀਅਰ ਕਰ ਦੇ ਭਾਈ, ਤੂੰ ਹਿੰਦੂ ਆ ਕਿ ਸਿੱਖ ਹੈ। ਬੜੀ ਕਲੀਅਰ ਗੱਲ ਕਹਿ ਰਹੇ ਆ, ਬਹੁਤ ਸਾਫ਼ ਸੁਥਰੀ ਗੱਲ, ਠੀਕ ਹੈ। ਅਸੀਂ 5-7 ਸਾਲਾਂ ਤੋਂ ਦੇਖਦੇ ਆ ਰਹੇ ਹਾਂ, ਅਗਰ ਕੋਈ ਵੀ ਮੌਤ ਹੋ ਜਾਂਦੀ ਹੈ, ਕੋਈ ਮਿਸਹੈਪਨਿੰਗ ਹੋ ਜਾਂਦੀ ਹੈ, ਤਾਂ ਰੋਸ ਵਜੋਂ ਕਾਲੀ ਦੀਵਾਲੀ ਮਨਾਵਾਂਗੇ। ਦੀਪ ਸਿੱਧੂ ਮਾਰਿਆ ਗਿਆ, ਸਿੱਧੂ ਮੂਸੇਵਾਲਾ ਮਾਰਿਆ ਗਿਆ, ਸੰਦੀਪ ਨੰਗਲ ਅੰਬੀਆਂ ਮਾਰਿਆ ਗਿਆ, ਠੀਕ ਹੈ, ਆ ਹੁਣ ਮੁੰਡਾ ਇੱਕ ਰਾਜਵੀਰ ਜਵੰਦਾ ਮਾਰਿਆ ਗਿਆ। ਇਹ ਚਾਰੋਂ ਦੇ ਚਾਰੋਂ ਜਿਹੜੇ ਸੀਗੇ, ਇਹ ਸਿੱਖ ਭਾਈਚਾਰੇ ਤੋਂ ਬਿਲੋਂਗ ਕਰਦੇ ਸੀ, ਸਿੱਖ ਕਮਿਊਨਿਟੀ ਤੋਂ ਬਿਲੋਂਗ ਕਰਦੇ ਸੀ। ਜੇ ਰੋਸ ਵਜੋਂ ਮਨਾਉਣਾ ਹੈ ਤਾਂ ਭਾਈ ਤੁਸੀਂ ਆਪਣਾ ਕਾਲਾ ਗੁਰਪੁਰਬ ਮਨਾਓ। ਤੁਸੀਂ ਹਰ ਸਾਲ ਕਾਲੀ ਦੀਵਾਲੀ, ਕਮਾਲ ਹੋ ਗਈ ਹੈ। ਹਿੰਦੂਆਂ ਦਾ ਕੀ ਕਸੂਰ ਹੈਗਾ ਇਹਦੇ 'ਚ? ਤੁਸੀਂ ਕਾਲੀ ਦੀਵਾਲੀ ਮਨਾਓ ਭਾਈ, ਜੇ ਤੁਹਾਡਾ ਹਿੰਦੂਆਂ ਨਾਲ ਕੋਈ ਲੈਣਾ ਦੇਣਾ ਨਹੀਂ। ਮੈਂ ਬੱਬੂ ਮਾਨ ਨੂੰ ਇਹ ਗੱਲ ਕਹਿਣਾ ਚਾਹੂੰਗਾ ਔਰ ਸਾਰਿਆਂ ਨੂੰ ਕਹਿਣਾ ਚਾਹੂੰਗਾ ਜਿਹੜੇ ਸਿੱਖ ਹੋ ਕੇ ਕਾਲੀ ਦੀਵਾਲੀ ਦੀ ਗੱਲ ਕਰਦੇ ਆ, ਭਾਈ ਆਪਣੇ ਪ੍ਰਚਾਰਕਾਂ ਨਾਲ ਗੱਲ ਕਰੋ, ਉਹ ਕਹਿੰਦੇ ਤੁਹਾਡਾ ਤਿਉਹਾਰ ਨਹੀਂ। ਇਸ ਕਰਕੇ ਭਾਈ ਤੁਸੀਂ ਆਪਣੇ ਧਰਮ ਦੇ ਤਿਉਹਾਰ ਕਾਲੇ ਮਨਾਓ ਰੋਸ ਵਜੋਂ, ਸਾਡੇ ਹਿੰਦੂਆਂ ਦੇ ਤਿਉਹਾਰ ਨੂੰ ਬਖਸ਼ੋ, ਸਾਡੀ ਦੀਵਾਲੀ ਠੀਕ ਹੈ। ਦੁੱਖ ਸਾਨੂੰ ਹੈ ਅਗਰ ਕਿਸੇ ਮਾਂ ਦਾ ਪੁੱਤ ਜਾਂਦਾ, ਬਹੁਤ ਮੰਦਭਾਗੀ ਗੱਲ ਹੈ, ਲੇਕਿਨ ਰੋਸ ਵਜੋਂ ਤੁਸੀਂ ਹਿੰਦੂਆਂ ਦੇ ਤਿਉਹਾਰ ਨੂੰ ਟਾਰਗੇਟ ਕਰੋ, ਇਹ ਬਰਦਾਸ਼ਤ ਨਹੀਂ ਹੋਣਾ। ਬੜੀ ਕਲੀਅਰ ਹੈ। ਜੈ ਸ਼੍ਰੀ ਰਾਮ। ਹਾਂਜੀ, ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ ਕੀ। ਮੇਰੇ ਵੀਰੋ, ਮੇਰੀ ਵੀਡੀਓ ਦੇ ਥੱਲੇ ਨਾ ਬੱਬੂ ਮਾਨ ਦਾ ਇੱਕ ਨਵਾਂ ਗਾਣਾ ਆਇਆ, ਉਹਦੇ ਟਾਈਟਲ ਦਾ ਸਕਰੀਨਸ਼ਾਟ ਲੱਗਾ, ਉਹਨੂੰ ਪੜ੍ਹੋ, ਕਾਲੀ ਦੀਵਾਲੀ। ਮੈਂ ਤਾਂ ਕਨਫਿਊਜ਼ ਹੋਇਆ ਪਿਆ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਪਈ ਕਿ ਬੱਬੂ ਮਾਨ ਠੀਕ ਹੈ ਜਾਂ ਫਿਰ ਸਿੱਖ ਪ੍ਰਚਾਰਕ ਠੀਕ ਨੇ, ਕਿਉਂਕਿ ਜਦੋਂ ਵੀ ਅਸੀਂ ਸਿੱਖ ਪ੍ਰਚਾਰਕਾਂ ਨੂੰ ਸੁਣਦੇ ਹਾਂ, ਉਹ ਬੜਾ ਸਿੱਧਾ ਕਲੀਅਰ ਕਹਿੰਦੇ ਨੇ ਵੀ ਸਿੱਖ ਧਰਮ ਇੱਕ ਵੱਖਰੀ ਕੌਮ ਹੈ, ਸਾਡਾ ਵੱਖਰਾ ਸਿਧਾਂਤ ਹੈ। ਦੀਵਾਲੀ, ਕਰਵਾ ਚੌਥ, ਰੱਖੜੀ ਸਿੱਖਾਂ ਦੇ ਤਿਉਹਾਰ ਨਹੀਂ ਹੈਗੇ, ਇਹ ਹਿੰਦੂਆਂ ਦੇ ਤਿਉਹਾਰ ਹੈ, ਹਿੰਦੂਆਂ ਨੂੰ ਮੁਬਾਰਕ। ਮੈਂ ਸਿੱਖ ਪ੍ਰਚਾਰਕਾਂ ਦੀ ਇਸ ਗੱਲ ਨਾਲ 200% ਐਗਰੀ ਕਰਦਾ ਹਾਂ। ਸੋ ਮੈਂ ਬੱਬੂ ਮਾਨ ਨੂੰ ਇੱਥੇ ਦੱਸ ਦੇਣਾ ਚਾਹੂੰਗਾ ਕਿ ਭਾਈ ਤੂੰ ਸਿੱਖ ਕਮਿਊਨਿਟੀ ਤੋਂ ਆਉਂਦਾ ਆ, ਤੈਨੂੰ ਕੋਈ ਵੀ ਰੋਸ ਹੈਗਾ ਆ, ਠੀਕ ਆ, ਤੂੰ ਆਪਣੇ ਧਰਮ ਦੇ ਤਿਉਹਾਰ ਕਾਲੇ ਮਨਾ, ਗੁਰਪੁਰਬ ਕਾਲਾ ਮਨਾ, ਬੰਦੀ ਛੋੜ ਦਿਵਸ ਕਾਲਾ ਮਨਾ, ਤੈਨੂੰ ਕੋਈ ਨਹੀਂ ਰੋਕਦਾ। ਜਦੋਂ ਤੁਹਾਡੇ ਪ੍ਰਚਾਰਕਾਂ ਦੇ ਮੁਤਾਬਕ, ਜ਼ਿਆਦਾ ਬੱਬੂ ਮਾਨ ਆਪਣੇ ਪ੍ਰਚਾਰਕਾਂ ਨੂੰ ਗਲਤ ਸਾਬਤ ਕਰੇ ਵੀਡੀਓ ਪਾ ਕੇ, ਠੀਕ ਹੈ, ਕਿ ਸਾਡੇ ਪ੍ਰਚਾਰਕ ਗਲਤ ਨੇ, ਲੇਕਿਨ ਅਗਰ ਤੂੰ ਰੋਸ ਵਜੋਂ ਹਿੰਦੂਆਂ ਦੀ ਦੀਵਾਲੀ ਕਾਲੀ ਮਨਾਣੀ ਹੈ, ਤਾਂ ਫਿਰ ਇਹ ਕਲੀਅਰ ਕਰ ਦੇ ਭਾਈ, ਤੂੰ ਹਿੰਦੂ ਆ ਕਿ ਸਿੱਖ ਹੈ। ਬੜੀ ਕਲੀਅਰ ਗੱਲ ਕਹਿ ਰਹੇ ਆ, ਬਹੁਤ ਸਾਫ਼ ਸੁਥਰੀ ਗੱਲ, ਠੀਕ ਹੈ। ਅਸੀਂ 5-7 ਸਾਲਾਂ ਤੋਂ ਦੇਖਦੇ ਆ ਰਹੇ ਹਾਂ, ਅਗਰ ਕੋਈ ਵੀ ਮੌਤ ਹੋ ਜਾਂਦੀ ਹੈ, ਕੋਈ ਮਿਸਹੈਪਨਿੰਗ ਹੋ ਜਾਂਦੀ ਹੈ, ਤਾਂ ਰੋਸ ਵਜੋਂ ਕਾਲੀ ਦੀਵਾਲੀ ਮਨਾਵਾਂਗੇ। ਦੀਪ ਸਿੱਧੂ ਮਾਰਿਆ ਗਿਆ, ਸਿੱਧੂ ਮੂਸੇਵਾਲਾ ਮਾਰਿਆ ਗਿਆ, ਸੰਦੀਪ ਨੰਗਲ ਅੰਬੀਆਂ ਮਾਰਿਆ ਗਿਆ, ਠੀਕ ਹੈ। ਆ ਹੁਣ ਮੁੰਡਾ ਇੱਕ ਰਾਜਵੀਰ ਜਵੰਦਾ ਮਾਰਿਆ ਗਿਆ। ਇਹ ਚਾਰੋਂ ਦੇ ਚਾਰੋਂ ਜਿਹੜੇ ਸੀਗੇ, ਇਹ ਸਿੱਖ ਭਾਈਚਾਰੇ ਤੋਂ ਬਿਲੋਂਗ ਕਰਦੇ ਸੀ, ਸਿੱਖ ਕਮਿਊਨਿਟੀ ਤੋਂ ਬਿਲੋਂਗ ਕਰਦੇ ਸੀ। ਜੇ ਰੋਸ ਵਜੋਂ ਮਨਾਉਣਾ ਹੈ ਤਾਂ ਭਾਈ ਤੁਸੀਂ ਆਪਣਾ ਕਾਲਾ ਗੁਰਪੁਰਬ ਮਨਾਓ। ਤੁਸੀਂ ਹਰ ਸਾਲ ਕਾਲੀ ਦੀਵਾਲੀ, ਕਮਾਲ ਹੋ ਗਈ ਹੈ। ਹਿੰਦੂਆਂ ਦਾ ਕੀ ਕਸੂਰ ਹੈਗਾ ਇਹਦੇ 'ਚ? ਤੁਸੀਂ ਕਾਲੀ ਦੀਵਾਲੀ ਮਨਾਓ ਭਾਈ, ਜੇ ਤੁਹਾਡਾ ਹਿੰਦੂਆਂ ਨਾਲ ਕੋਈ ਲੈਣਾ ਦੇਣਾ ਨਹੀਂ। ਮੈਂ ਬੱਬੂ ਮਾਨ ਨੂੰ ਇਹ ਗੱਲ ਕਹਿਣਾ ਚਾਹੂੰਗਾ ਔਰ ਸਾਰਿਆਂ ਨੂੰ ਕਹਿਣਾ ਚਾਹੂੰਗਾ ਜਿਹੜੇ ਸਿੱਖ ਹੋ ਕੇ ਕਾਲੀ ਦੀਵਾਲੀ ਦੀ ਗੱਲ ਕਰਦੇ ਆ, ਭਾਈ ਆਪਣੇ ਪ੍ਰਚਾਰਕਾਂ ਨਾਲ ਗੱਲ ਕਰੋ, ਉਹ ਕਹਿੰਦੇ ਤੁਹਾਡਾ ਤਿਉਹਾਰ ਨਹੀਂ। ਇਸ ਕਰਕੇ ਭਾਈ ਤੁਸੀਂ ਆਪਣੇ ਧਰਮ ਦੇ ਤਿਉਹਾਰ ਕਾਲੇ ਮਨਾਓ ਰੋਸ ਵਜੋਂ, ਸਾਡੇ ਹਿੰਦੂਆਂ ਦੇ ਤਿਉਹਾਰ ਨੂੰ ਬਖਸ਼ੋ, ਸਾਡੀ ਦੀਵਾਲੀ ਠੀਕ ਹੈ। ਦੁੱਖ ਸਾਨੂੰ ਹੈ ਅਗਰ ਕਿਸੇ ਮਾਂ ਦਾ ਪੁੱਤ ਜਾਂਦਾ, ਬਹੁਤ ਮੰਦਭਾਗੀ ਗੱਲ ਹੈ, ਲੇਕਿਨ ਰੋਸ ਵਜੋਂ ਤੁਸੀਂ ਹਿੰਦੂਆਂ ਦੇ ਤਿਉਹਾਰ ਨੂੰ ਟਾਰਗੇਟ ਕਰੋ, ਇਹ ਬਰਦਾਸ਼ਤ ਨਹੀਂ ਹੋਣਾ। ਬੜੀ ਕਲੀਅਰ ਹੈ। ਜੈ ਸ਼੍ਰੀ।